ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਵਿੱਚ ਹਾਂ ਜੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਵੀਡੀਓ ਨੂੰ ਦੇਖਦੇ ਆ। ਤੇ ਹੁਣ ਭੈਣਾਂ ਪਤਾ ਨਹੀਂ ਕੰਮ ਦੇ ਵਿੱਚ ਬਿਜੀ ਹੋ ਗਈਆਂ, ਆਪਾਂ ਰੋਜ਼ ਰਿਕੁਐਸਟ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੇ ਅੱਜ ਵਾਲੀ ਵੀਡੀਓ ਤੁਸੀਂ ਸਕਿੱਪ ਬਿਲਕੁਲ ਵੀ ਨਹੀਂ ਕਰਨੀ। ਤੇ ਇੱਕ ਮੇਰੀ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਜ਼ਿਆਦਾ ਸਸਤੀ ਚੀਜ਼ ਤੇ ਫੋਕਸ ਨਾ ਕਰਿਆ ਕਰੋ। ਜਿਹੜੀ ਚੀਜ਼ ਵਧੀਆ ਹੁੰਦੀ ਆਪਾਂ ਵਧੀਆ ਮਿਹਨਤ ਕਰਕੇ ਤਿਆਰ ਕਰਾਉਣੇ ਹੈਗੇ, ਤੇ ਉਹਦਾ ਤੁਸੀਂ ਥੋੜਾ ਜਿਹਾ ਵੀ ਆਪ ਹੀ ਭੈਣਾਂ ਕਦਰ ਪਾਇਆ ਕਰੋ ਹਨਾ ਵਧੀਆ ਚੀਜ਼ ਦੀ। ਤੇ ਅੱਜ ਆਪਾਂ ਜਿਹੜੇ ਸੂਟ ਤਿਆਰ ਕਰਵਾਏ ਹੈਗੇ, ਆਪਾਂ ਮਿਹਨਤ ਕੀਤੀ ਹੈਗੀ, ਬਹੁਤ ਹੀ ਸੋਹਣੇ ਸੂਟ ਹੈ। ਜੇ ਤਾਂ ਹੁਣ ਆਪਾਂ ਵੱਡੀਆਂ ਬੁਟੀਕਾਂ ਦੇ ਨਾਲ ਆਪਾਂ ਰੇਟ ਮੈਂਸ਼ਨ ਕਰੀਏ ਤਾਂ ਉਹਨਾਂ ਤੋਂ ਤੁਹਾਨੂੰ ਪਤਾ ਹੀ ਹੈ ਵੀ ਜੋ ਰੇਟ ਹੁੰਦੇ ਆ। ਤੇ ਪਰ ਇੰਨਾ ਕੁ ਆਪਦੀ ਭੈਣ ਦਾ ਵੀ ਤੁਸੀਂ ਜ਼ਰੂਰ ਸਾਥ ਦਿਓ ਵੀ ਜਿੰਨਾ ਕੁ ਖਰਚਾ ਹੁੰਦਾ ਉਨੀ ਕੁ ਮਿਹਨਤ ਆਪਣੀ ਆਪਾਂ ਨੂੰ ਮਿਲ ਸਕੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਹੀ ਕਰ ਦਿਆ ਕਰੋ, ਇੰਨੇ ਮੇਰੇ ਵਾਸਤੇ ਬਹੁਤ ਆ, ਤੁਸੀਂ ਅੱਗੇ ਤੋਂ ਅੱਗੇ ਭੈਣਾਂ ਤੱਕ ਸ਼ੇਅਰ ਕਰ ਦਿਆ ਕਰੋ। ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿੱਦਾਂ ਦਾ ਕੰਮ ਲੱਗਦਾ ਸਾਡਾ ਤੁਹਾਨੂੰ। ਤੇ ਅੱਜ ਸੂਟ ਆਪਾਂ ਜਿਹੜੇ ਲੈ ਕੇ ਆਏ ਆ, ਆਪਾਂ ਆਪ ਤਿਆਰ ਕਰਾਏ ਆ ਜੀ, ਮੈਚਿੰਗ ਸੂਟ ਰਹਿਣਗੇ ਬਹੁਤ ਹੀ ਸੋਹਣੇ। ਤੇ ਇੱਕ ਕਲਰ ਦਾ ਆਪਾਂ ਵਰਕ ਕਰਾਇਆ ਜੀ, ਕਲੀਆਂ ਵਾਲਾ ਡਿਜ਼ਾਈਨ ਬਣਾਇਆ, ਇਹ ਬਹੁਤ ਹੀ ਸੋਹਣਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੇ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਜਿੰਨੀ ਮਰਜ਼ੀ ਤੁਸੀਂ ਲੈਂਥ ਬਣਾ ਸਕਦੇ ਹੋ, ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ, ਕੋਈ ਘੇਰੇ ਦੀ ਪ੍ਰੋਬਲਮ ਨਹੀਂ ਆਵੇਗੀ। ਇਸੇ ਕਰਕੇ ਆਪਾਂ ਕਲੀਆਂ ਵਾਲਾ ਡਿਜ਼ਾਈਨ ਬਣਾਇਆ, ਕਿ ਜੇ ਘੇਰੇ ਵਾਲਾ ਬਣਾ ਲੈਂਦੇ ਉਹਦੇ ਵਿੱਚ ਘੇਰੇ ਦੀ ਪ੍ਰੋਬਲਮ ਆਉਂਦੀ ਹੈ। ਤੇ ਇਹਦੇ ਨਾਲ ਇਹ ਰਹਿਣਾ ਜੀ ਬਾਜੂ ਤੇ ਵਰਕ, ਇਹ ਬਾਜੂ ਬਣਨਾ ਪੂਰਾ 2 ਮੀਟਰ ਕੱਪੜਾ ਜੀ, ਜਿੱਡੀ ਮਰਜ਼ੀ ਤੁਸੀਂ ਲੰਬੀ ਚੌੜੀ ਸ਼ਰਟ ਬਣਾ ਸਕਦੇ ਹੋ ਤੇ ਕੋਈ ਘੇਰੇ ਦਾ ਇਸ਼ੂ ਨਹੀਂ ਆਏਗਾ। ਬਹੁਤ ਹੀ ਪਿਆਰਾ ਸੂਟ ਰੈਡੀ ਹੋਣਾ ਜੀ। ਤੇ ਇਹਦੇ ਨਾਲ ਆਪਾਂ ਜੋ ਸਲਵਾਰ ਕੀਤੀ ਹੈ, ਇਹ ਸਲਵਾਰ ਹੈਗੀ ਜੀ ਟਾਈ ਡਾਈ। ਸਲਵਾਰ ਤੇ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ, ਇਹ ਟਾਈ ਡਾਈ ਕੱਪੜਾ ਆਪਣੇ ਕੋਲੇ ਇਹ ਥਾਨਾਂ ਦੇ ਵਿੱਚ ਆਪਾਂ ਟੋਟਲੀ ਥਾਨ ਲਿਆਂਦੇ ਸੀ। ਜੋ ਆਪਾਂ ਕੱਪੜਾ ਕਟਵਾ ਕੇ ਲਿਆਉਣੇ ਹੈਗੇ ਉਹ ਆਪਾਂ ਨੂੰ ਮਿਲਦਾ ਜੀ 3.5, ਤੇ ਆਪਾਂ ਇਹ ਕੱਪੜਾ ਦੇਣਾ ਜੀ ਤੁਹਾਨੂੰ 4 ਮੀਟਰ ਪੂਰਾ ਵੱਡੇ ਪਣੇ ਦਾ। ਇਹ ਸਲਵਾਰ ਆਏਗੀ ਟਾਈ ਡਾਈ, ਪਲਾਜੋ ਬਣਾਓ, ਸਲਵਾਰ ਬਣਾਓ, ਕੁਛ ਵੀ ਬਣਾ ਸਕਦੇ ਹੋ ਤੁਸੀਂ। 2 ਮੀਟਰ ਕੱਪੜਾ ਇਹਦਾ ਦੇਵਾਂਗੇ, 2 ਹੀ ਸ਼ਰਟ ਦਾ ਜੀ। ਤੇ ਇਹ ਵਧੀਆ ਵਾਲੀ ਕਾਟਨ ਹੈ, ਖਾਦੀ ਕਾਟਨ ਹੈ, ਸਲਵਾਰ ਵਾਲਾ ਵੀ ਤੇ ਸ਼ਰਟ ਵਾਲਾ ਵੀ। ਤੁਸੀਂ ਕੱਪੜੇ ਦੇ ਵੀ ਇੱਕ ਵਾਰੀ ਨਿਗਾਹ ਮਾਰ ਸਕਦੇ ਹੋ। ਕੋਈ ਇਹ ਕੱਪੜਾ ਲਫਣ ਵਾਲਾ ਨਹੀਂ ਤੇ ਕੋਈ ਫਟਣ ਵਾਲਾ ਨਹੀਂ, ਹੰਢਣਸਾਰ ਕੱਪੜਾ ਜੀ। ਬਹੁਤ ਹੀ ਪਿਆਰੀ ਕਾਟਨ ਹੈਗੀ, ਵਧੀਆ ਵਾਲੀ, ਵਧੀਆ ਕੁਆਲਿਟੀ ਦੀ ਕਾਟਨ ਹੈ ਜੀ।
ਤੇ ਜਿੰਨਾ ਕੁ ਭੈਣਾਂ ਨੂੰ ਆਪਾਂ ਉਹੀ ਰੇਟ ਲਾਉਣਾ ਜੋ ਆਪਣਾ ਖਰਚਾ ਹੋਇਆ, ਕੋਈ ਆਪਾਂ ਇਹਦੇ 'ਚ ਕਮਾਈ ਵਾਲਾ ਸੌਦਾ ਨਹੀਂ ਰੱਖਣਾ ਹੈਗਾ। ਜਿੰਨੇ 'ਚ ਤਿਆਰ ਹੋਇਆ, ਸਿਰਫ ਆਪਣੀ ਮਿਹਨਤ ਇਹੀ ਹੈ ਵੀ ਆਪਣੇ ਭੈਣਾਂ ਤੱਕ ਡਿਜ਼ਾਈਨ ਪਹੁੰਚ ਸਕਣ, ਭੈਣਾਂ ਤੱਕ ਆਪਣਾ ਕੰਮ ਪਹੁੰਚ ਸਕੇ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਆਪਣੀ ਭੈਣ ਨੂੰ ਵੱਧ ਤੋਂ ਵੱਧ ਰਿਸਪੌਂਸ ਦਿਆ ਕਰੋ। ਇਹ ਆਪਣੇ ਕੋਲੇ ਤਿੰਨ ਸੂਟ ਹੈ ਜੀ ਵਰਕ ਵਾਲੇ। ਇਹ ਤਿੰਨ ਸੂਟ ਵਰਕ ਵਾਲੇ ਆਉਣਗੇ ਆਪਣੇ ਕੋਲੇ। ਸਲਵਾਰਾਂ ਸੇਮ ਰਹਿਣਗੀਆਂ ਤਿੰਨੋਂ। ਤੇ ਜੇ ਕਿਸੇ ਭੈਣ ਨੇ ਪਲੇਨ ਸਲਵਾਰ ਲਵਾਉਣੀ ਹੈ ਤੇ ਤੁਸੀਂ ਉਹ ਵੀ ਲਵਾ ਸਕਦੇ ਹੋ, ਪਲੇਨ ਕੱਪੜਾ ਵੀ ਹੈਗਾ ਆਪਣੇ ਕੋਲੇ। ਸੇਮ ਡਿਜ਼ਾਈਨ ਆਏਗਾ, ਸੇਮ ਕਲਰ ਆਏਗਾ, ਤਿੰਨ ਸੂਟ ਹੈ ਜੀ ਆਪਣੇ ਕੋਲੇ ਅਵੇਲੇਬਲ। ਬਾਜੂ ਤੇ ਵਰਕ ਨਾਲ ਆਏਗਾ। ਇਹ ਬਾਜੂ ਬਣੀਆਂ ਹੋਈਆਂ ਜੀ ਇੱਧਰ, ਇੱਧਰਲੀ ਸਾਈਡ ਬਾਜੂ ਬਣੀਆਂ ਹੋਈਆਂ। ਇਹ ਸੇਮ ਵਰਕ ਬਾਜੂ ਦਾ ਆ ਗਿਆ। ਤੁਸੀਂ ਭਾਵੇਂ ਪਾਕਿਸਤਾਨੀ ਬਾਜੂ ਵੀ ਰੈਡੀ ਕਰ ਸਕਦੇ ਹੋਗੇ, ਖੁੱਲ੍ਹਾ ਕੰਮ ਦਿੱਤਾ ਹੋਇਆ ਆਪਾਂ ਵਰਕ ਬਾਜੂ ਦੇ ਉੱਪਰ, ਵਰਕ ਦੀ ਆਪਾਂ ਕੋਈ ਕਿਰਸ ਨਹੀਂ ਕੀਤੀ ਹੈਗੀ। ਇਹ 45 ਇੰਚ ਵੀ ਲੈਂਥ ਤਿਆਰ ਹੋ ਸਕਦੀ ਹੈਗੀ ਤੇ ਘੇਰਾ ਜਿੰਨਾ ਤੁਸੀਂ ਮਰਜ਼ੀ ਰੱਖ ਸਕਦੇ ਹੋ ਜੀ। ਕੋਈ ਨੀਚੇ ਤੁਸੀਂ ਲੈਸ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਤੇ ਰੇਟ ਜੀ ਸੂਟਾਂ ਦਾ ਰਹਿਣਾ ਸਿਰਫ 1395 ਰੁਪਏ, 1395 ਰੁਪਏ ਰੇਟ ਹੋਵੇਗਾ ਸੂਟ ਦਾ। ਤੇ ਫ੍ਰੀ ਸ਼ਿਪਿੰਗ ਦੇਵਾਂਗੇ, ਕੋਈ ਐਕਸਟਰਾ ਚਾਰਜ ਨਹੀਂ ਲੱਗਣਗੇ ਸ਼ਿਪਿੰਗ ਦੇ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ ਜੀ। ਤੁਸੀਂ ਸਕਰੀਨਸ਼ਾਟ ਜਲਦੀ ਭੇਜਿਆ ਕਰੋ ਭੈਣਾਂ। ਤੇ ਜੇ ਤੁਸੀਂ ਦੱਸ ਕੇ ਸਾਨੂੰ ਸਲਵਾਰ ਲਵਾ ਸਕਦੇ ਹੋ, ਜਿਨ੍ਹਾਂ ਨੇ ਇਹ ਟਾਈ ਡਾਈ ਸਲਵਾਰ ਲਵਾਉਣੀ। ਬਹੁਤ ਹੀ ਸੋਹਣਾ ਸੂਟ ਆਪਾਂ ਪਿਛਲੇ ਸਾਲ ਵੀ ਇਹ ਰੈਡੀ ਕਰਕੇ ਦਿੱਤੇ ਸੀਗੇ ਤੇ ਬਹੁਤ ਹੀ ਭੈਣਾਂ ਨੇ ਪਸੰਦ ਕੀਤੇ ਸੀਗੇ। ਉਹ ਲੈਸ ਲਾ ਕੇ ਆਪਾਂ ਸੂਟ ਰੈਡੀ ਕੀਤੇ ਸੀ ਤੇ ਐਤਕੀਂ ਆਪਾਂ ਵਰਕ ਕਰਾਤਾ। ਚਲੋ ਵੀ ਬੁਟੀਕ ਦੇ ਕੰਮ ਕਰਦੇ ਆ ਤੇ ਬੁਟੀਕ ਵਾਲੀਆਂ ਚੀਜ਼ਾਂ ਵੀ ਆਪਾਂ ਰੈਡੀ ਕਰਕੇ ਦੇਈਏ ਭੈਣਾਂ ਨੂੰ। ਤੇ ਕੰਮ ਦੀ ਫਿਨਿਸ਼ਿੰਗ ਦੇਖੋ ਤੁਸੀਂ, ਕਿਸੇ ਵੀ ਤਰ੍ਹਾਂ ਇੰਨਾ ਵਧੀਆ ਵਰਕ ਹੋਇਆਗਾ, ਕਿਤੋਂ ਕੋਈ ਪੋਲਾ ਟਾਂਕਾ ਨਹੀਂ ਹੈਗਾ ਕੰਮ ਦਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹਨੂੰ ਭੈਣਾਂ ਇਹ ਨਾ ਸਮਝ ਲੈਣ ਵੀ ਇਹ ਰੈੱਡ ਕਲਰ ਹੈ, ਇਹ ਰੈੱਡ ਕਲਰ ਨਹੀਂ ਹੈਗਾ ਜੀ, ਇਹ ਮਹਿਰੂਨ ਵੀ ਨਹੀਂ ਹੈਗਾ, ਪੂਰਾ ਲਾਈਟ ਜਿਹਾ ਮਹਿਰੂਨ ਦੀ ਤਰ੍ਹਾਂ ਆ ਗਿਆ ਤੇ ਬਹੁਤ ਹੀ ਪਿਆਰਾ ਕਲਰ ਹੈਗਾ। ਕੋਈ ਵੀ ਏਜ ਦਾ ਇਹਨੂੰ ਪਾ ਸਕਦੀਆਂ ਭੈਣਾਂ, ਇਹ ਨਹੀਂ ਹੈਗਾ ਵੀ ਜੇ ਕੋਈ ਜ਼ਿਆਦਾ ਥੋੜੀ ਏਜ ਵੱਡੀ ਹੈ ਤੇ ਉਹਨਾਂ ਦੇ ਬੁਰਾ ਲੱਗੂਗਾ। ਨਾ ਮਹਿਰੂਨ ਹੈ ਤੇ ਨਾ ਹੀ ਰੈੱਡ ਹੈ, ਇਹ ਲਾਈਟ ਮਹਿਰੂਨ ਦੀ ਤਰ੍ਹਾਂ ਆ ਗਿਆ ਕਲਰ, ਬਹੁਤ ਹੀ ਪਿਆਰਾ। ਇਹਦੇ 'ਚ ਇੱਕ ਸੂਟ ਆਪਣੇ ਕੋਲੇ ਪਲੇਨ ਹੈ, ਇਹ ਪਲੇਨ ਸੂਟ ਹੈ ਜੀ। ਜੇ ਕਿਸੇ ਭੈਣ ਨੇ ਪਲੇਨ ਸੂਟ ਲੈਣਾ, ਲੈਸ ਲਾ ਕੇ ਡਿਜ਼ਾਈਨ ਕਰਨਾ ਤੇ ਤੁਸੀਂ ਉਹ ਵੀ ਕਰ ਸਕਦੇ ਹੋ। ਇਹ ਪਲੇਨ ਸੂਟ ਰਹੇਗਾ ਵੱਡੇ ਪਣੇ ਦਾ ਤੇ ਇਹਦੇ ਨਾਲ ਪਲੇਨ ਹੀ ਸਲਵਾਰ ਹੈ। ਇਹ ਤੁਸੀਂ ਲੈਸ ਲਾ ਕੇ ਕਿੱਦਾਂ ਵੀ ਡਿਜ਼ਾਈਨ ਕਰ ਸਕਦੇ ਹੋ ਇਹਨੂੰ। ਤੇ ਜੇ ਤੁਸੀਂ ਸਾਡੇ ਤੋਂ ਸੂਟ ਸਟਿਚ ਕਰਵਾ ਕੇ ਲੈਣਾ ਤੇ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਆਪਣੇ ਕੋਲੇ ਸਟਿਚ ਕਰਨ ਦਾ ਵੀ ਹੈਗਾ ਜੀ ਫੈਸਿਲਿਟੀ। ਤੇ ਜਿੱਦਾਂ ਮਰਜ਼ੀ ਤੁਸੀਂ ਸੂਟ ਮੰਗਵਾ ਸਕਦੇ ਹੋ ਆਪਣੇ ਤੋਂ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਪੂਰੀ ਦੇਖਿਆ ਕਰੋ ਭੈਣਾਂ, ਆਪਾਂ ਹੱਥ ਬੰਨ੍ਹ ਕੇ ਬਾਰ-ਬਾਰ ਬੇਨਤੀ ਕਰਦੇ ਹਾਂ, ਵੀਡੀਓ ਨੂੰ ਪੂਰੀ ਦੇਖਿਆ ਕਰੋ, ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਵੀਡੀਓ ਦਾ ਆਪਾਂ ਨੂੰ ਬਿਲਕੁਲ ਵੀ ਰਿਸਪੌਂਸ ਨਹੀਂ ਮਿਲ ਰਿਹਾ, ਪੂਰਾ ਹਫਤਾ ਹੋ ਗਿਆ ਤੇ ਆਪਾਂ ਮਿਹਨਤ ਵੀ ਕਰ ਰਹੇ ਹਾਂਗੇ। ਤੇ ਜਿਵੇਂ ਅਸੀਂ ਮਿਹਨਤ ਕਰ ਰਹੇ ਹਾਂ ਤੇ ਭੈਣਾਂ ਨੂੰ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਜਿੰਨੀਆਂ ਵੀ ਆਪਣੇ ਨਾਲ ਭੈਣ ਭਰਾ ਜੁੜੇ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਟਾਈਮ ਤੋਂ ਟਾਈਮ ਕੱਢ ਕੇ ਵੀਡੀਓ ਦੇਖਿਆ ਕਰੋ ਆਪਣੀ, ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਤੇ ਸੂਟ ਲੈਣ ਲਈ ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਕਿੱਦਾਂ ਦੇ ਲੱਗੇ। ਤੇ ਅੱਗੇ ਵੀ ਆਪਾਂ ਹੋਰ ਨਵੇਂ ਸੂਟ ਵਰਕ ਵਾਲੇ ਲੈ ਕੇ ਆਵਾਂਗੇ। ਤੇ ਜੇ ਤੁਸੀਂ ਅੱਜ ਵਾਲੀ ਵੀਡੀਓ ਨੂੰ ਪਿਆਰ ਦਿਓਗੇ ਤਾਂ ਹੀ ਆਪਾਂ ਅੱਗੇ ਵੀਡੀਓ ਪਾਉਣੀ ਹੈ, ਤੇ ਨਹੀਂ ਆਪਾਂ ਵੀਡੀਓ ਨਹੀਂ ਪਾਉਣੀ ਹੈਗੀ। ਜਦੋਂ ਤੁਸੀਂ ਦੇਖਣੀ ਨਹੀਂ ਤੇ ਆਪਾਂ ਵੀਡੀਓ ਪਾਉਣ ਦੀ ਵੀ ਮਿਹਨਤ ਨਹੀਂ ਕਰਨੀ ਹੈਗੀ, ਤੇ ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈਗੀ। ਤੇ ਸਾਰੇ ਆਪਣੀ ਭੈਣ ਦਾ ਸਾਥ ਜ਼ਰੂਰ ਦਿਓ ਜੀ। ਧੰਨਵਾਦ ਜੀ, thank you.